ਦੇਖੋ ਜੀ ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਸਾਹਿਬ ਜੀ ਦੀ ਨਿਗਰਾਨੀ ਹੇਠ ਤੇ ਸਾਡੇ ਮਾਨਯੋਗ ਏਡੀਸੀਪੀ ਸਿਟੀ 1 ਜੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡੀ ਕੰਸਟੈਂਟ ਮੁਹਿੰਮ ਚੱਲ ਰਹੀ ਹੈ ਮਾੜੇ ਅਨਸਰਾਂ ਦੇ ਖਿਲਾਫ ਉਹਦੇ ਤਹਿਤ ਜਿਹੜਾ ਵਾ ਸਾਡੇ ਇੱਕ ਧਿਆਨ ਚ ਬੰਦਾ ਆਇਆ ਸੀਗਾ ਜਿਹੜਾ ਕਿ ਇੱਕ ਰੈਕਟ ਆਪਰੇਟ ਕਰ ਰਿਹਾ ਸੀਗਾ ਬੱਚੀਆਂ ਨੂੰ ਬਹਿਲਾਸ ਉਸਲਾ ਕੇ ਤੇ ਉਹਨਾਂ ਨੂੰ ਆਪਣੇ ਕਾਬੂ ਵਿੱਚ ਕਰਨ ਦਾ ਸਾਨੂੰ 20 ਫਰਵਰੀ ਨੂੰ ਇੱਕ ਇਨਫੋਰਮੇਸ਼ਨ ਆਈ ਕਿ ਰਾਜੇਸ਼ ਪਾਂਡੇ ਨਾਮ ਦਾ ਇੱਕ ਬੰਦਾ ਜਿਹੜਾ ਉੱਤਰ ਪ੍ਰਦੇਸ਼ ਕੋ ਬਿਲੋਂਗ ਕਰਦਾ ਵਾ ਉਹ ਇੱਕ ਵੇੜੇ ਦੇ ਵਿੱਚ ਰਹਿੰਦਾ ਸੀਗਾ ਉਹ ਵੇੜੇ ਦੇ ਵਿੱਚ ਇੱਕ ਹੋਰ ਬੱਚੀ ਜਿਹੜੀ 9 ਸਾਲ ਦੀ ਉਹਦੀ ਉਮਰ ਸੀਗੀ ਉਹਨੂੰ ਉਹ ਬਹਿਲਾਫ ਹਸਲਾ ਕੇ ਜਿਹੜਾ ਵਾ ਕਿਧਰੇ ਲੈ ਗਿਆ ਵਾ ਅਸੀਂ ਤੁਰੰਤ ਪ੍ਰਭਾਵ ਤੇ ਜਿਹੜਾ ਵਾ ਉਹਦੀ ਐਫਆਈਆਰ ਦਰਜ ਕਰਕੇ ਦੋਸ਼ੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਬਟ ਉਹ ਵੇੜਾ ਛੱਡ ਕੇ ਜਾ ਚੁੱਕਾ ਸੀਗਾ ਤੇ ਲੋਕਲ ਭਾਲ ਤੋਂ ਸਾਨੂੰ ਪਤਾ ਲੱਗਿਆ ਕਿ ਉਹ ਇੱਥੇ ਹੁਣ ਨਹੀਂ ਰਹਿੰਦਾ ਉਹ ਬੰਦਾ ਉਸ ਤੋਂ ਬਾਅਦ ਇਦਾਂ ਹੀ ਕੰਟੀਨਿਊ ਕਰਦਾ ਰਿਹਾ ਤੇ ਉਹਨੇ ਦੋ ਬੱਚੀਆਂ ਨੂੰ ਹੋਰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਤੇ ਉਹ ਜਾ ਕੇ ਕਪੂਰਥਲੇ ਦੇ ਵਿੱਚ ਵੱਸ ਗਿਆ ਤੇ ਸਾਨੂੰ ਇਹ ਦੱਸਦੇ ਹੋਏ ਅ ਖੁਸ਼ੀ ਵੀ ਹੈ ਤੇ ਐਟ ਦ ਸੇਮ ਟਾਈਮ ਅਸੀਂ ਉਹ ਬੱਚੀਆਂ ਦਾ ਗਮ ਵੀ ਦੇਖ ਰਹੇ ਹਾਂ ਕਿ ਸਾਡੀ ਐਸ ਐਚ ਓ ਡਿਵੀਜ਼ਨ ਨੰਬਰ 8 ਦੀ ਟੀਮ ਨੇ ਬੜੀ ਹੀ ਮੁਸ਼ਤਿਹਦੀ ਦੇ ਨਾਲ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਕਰਦੇ ਹੋਏ ਕਪੂਰਥਲਾ ਪੁਲਿਸ ਦੇ ਨਾਲ ਮਿਲਦੇ ਹੋਏ ਫਾਈਨਲੀ ਜਿਹੜਾ ਵੈ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਵੈ ਤੇ ਤਿੰਨੋਂ ਹੀ ਬੱਚੀਆਂ ਜਿਹੜੀਆਂ ਉਹ ਬਹਿਲਾਫ ਉਸਲਾ ਕੇ ਲੈ ਗਿਆ ਸੀਗਾ ਉਹਦੇ ਤੋਂ ਰਿਕਵਰ ਕਰ ਲਿੱਤੀਆਂ ਗਈਆਂ ਨੇ ਤੇ ਇਹਦੇ ਤੇ ਜਿਹੜਾ ਵੈ ਬੱਚੀਆਂ ਦਾ ਮੈਡੀਕਲ ਕਰਵਾ ਕੇ ਤੇ ਦੋਸ਼ੀ ਨੂੰ ਜਿਹੜਾ ਵੈ ਗ੍ਰਿਫਤਾਰ ਕਰ ਲਿਆ ਗਿਆ ਵੈ ਇਹਦੇ ਤੇ ਮੁਕੱਦਮਾ ਰਾਮਾ ਮੰਡੀ ਦੇ ਵਿੱਚ ਵੀ ਦਰਜ ਹੈ ਤੇ ਇਹਦੀ ਉਹਦੇ ਵਿੱਚ ਵੀ ਜਿਹੜੀ ਹੈ ਗ੍ਰਿਫਤਾਰੀ ਪਾਈ ਜਾਏਗੀ ਟੋਟਲ ਅਭੀ ਕਿੰਨੀਆਂ ਲੜਕੀਆਂ ਨੂੰ ਸੇ ਬਹਿਲਾਫ ਉਸਲਾ ਕੇ ਲੈ ਗਿਆ ਤਾਂ ਔਰ ਇਹ ਕਿਵੇਂ ਬਹਿਲਾਫ ਉਸਲਾਤਾ ਸੀਗਾ ਕਿਆ ਕਰਤਾ ਕਿਆ ਤਮਾਲ ਲਿਆ ਸੋ ਇਹ ਟੋਟਲ ਹੁਣ ਤੱਕ ਜੀ ਤਿੰਨ ਲੜਕੀਆਂ ਨੂੰ ਜਿਹੜਾ ਵੈ ਬਹਲਾਫਸ ਲਾ ਕੇ ਲੈ ਗਿਆ ਸੀਗਾ ਇੱਕ ਤਾਂ ਇਹਦੀ ਆਪਣੀ ਹੀ ਭਤੀਜੀ ਸੀਗੀ ਜਿਹਨੂੰ ਇਹ ਯੂਪੀ ਤੋਂ ਹੀ ਜਿਹੜਾ ਵੈ ਲੈ ਕੇ ਆਇਆ ਸੀਗਾ ਦੂਜੀ ਜਿੱਦਾਂ ਕਿ ਮੈਂ ਦੱਸਿਆ ਡਿਵੀਜ਼ਨ ਨੰਬਰ 8 ਦੇ ਏਰੀਆ ਦੇ ਵਿੱਚ ਇੱਕ ਵੇੜਾ ਵੈ ਉੱਥੋਂ ਦੀ ਲੜਕੀ ਸੀਗੀ ਤੇ ਤੀਜੀ ਲੜਕੀ ਆਪਣੇ ਰਾਮਾ ਮੰਡੀ ਦੀ ਸੀਗੀ ਇਹ ਕੀ ਕਰਦਾ ਸੀਗਾ ਉਹਨਾਂ ਨੂੰ ਜਿੱਦਾਂ ਕਿ ਇਹ ਨਾਰਮਲ ਘਰਾਂ ਤੋਂ ਬੱਚੀਆਂ ਆਉਂਦੀਆਂ ਨੇ ਇਹਨਾਂ ਨੂੰ ਕਹਿੰਦਾ ਸੀਗਾ ਕਿ ਮੈਂ ਤੁਹਾਨੂੰ ਆਈਸਕ੍ਰੀਮ ਖਿਲਾਉਂਗਾ ਮੈਂ ਤੁਹਾਨੂੰ ਟਿੱਕੀ ਖਿਲਾਉਂਗਾ ਮੈਂ ਤੁਹਾਨੂੰ ਸਮੋਸੇ ਖਿਲਾਉਂਗਾ ਤੇ ਮੋਸਟ ਲਾਈਕਲੀ ਉਹ ਸਮਾਨ ਦੇ ਵਿੱਚ ਕੁਝ ਮਿਲਾ ਕੇ ਜਿਹੜਾ ਬੱਚਿਆਂ ਨੂੰ ਦੇ ਦਿੰਦਾ ਸੀ ਜੋ ਬੱਚਿਆਂ ਨੇ ਵੀ ਇਹ ਦੱਸਿਆ ਹੈ ਕਿ ਉਹ ਖਾਣ ਤੋਂ ਬਾਅਦ ਉਹਨਾਂ ਨੂੰ ਹੋਸ਼ ਨਹੀਂ ਸੀ ਰਹਿੰਦੀ ਤੇ ਉਸ ਤੋਂ ਬਾਅਦ ਇਹ ਉਹਨਾਂ ਤੋਂ ਜਿਹੜਾ ਵਾ ਗਲਤ ਕੰਮ ਵੀ ਕਰਵਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਨਾਲ ਰੱਖਦਾ ਸੀ। ਦੁਸ਼ਕਰਮ ਵੀ ਕਰਦਾ ਸੀ। ਉਹ ਵੀ ਗੱਲ ਸਾਡੇ ਸਾਹਮਣੇ ਆਈ ਹੈ ਜੀ ਬੱਚਿਆਂ ਦਾ ਮੈਡੀਕਲ ਵੀ ਕਰਾਇਆ ਗਿਆ ਉਹਦੇ ਵਿੱਚ ਵੀ ਆਈ ਹੈ ਜਿਦੇ ਕਰਕੇ ਅਸੀਂ ਇਹਦੇ ਵਿੱਚ ਪੋਕਸੋ ਐਕਟ ਤੇ ਜਿਹੜਾ ਅਦਰ ਬਾਡੀਲੀ ਅਫੈਂਸਸ ਨੇ ਜਿਹੜੇ ਬੀਐਨਐਸ ਦੇ ਵਿੱਚ ਰਿਲੇਵੈਂਟ ਸੈਕਸ਼ਨ ਐਡ ਕੀਤੇ। ਔਰ ਇਸਮੇ ਅ ਐਸਾ ਕੀ ਹੈ ਕਿ ਇਹ ਸੰਕੀਏ ਕਿ ਜਾਨ ਪੂਛ ਕੇ ਐਸਾ ਕਰਤਾ ਤਾਂ ਕੀ ਇਸਕੋ ਮੋਟਿਵੇਟ ਕਿਹਾ ਜਾ ਸਕਦਾ ਹੈ। ਜੀ ਉਹ ਮੋਟਿਵ ਉਹਨ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਏਗਾ ਕਿ ਇਹ ਇਦਾਂ ਕਿਉਂ ਕਰ ਰਿਹਾ ਸੀਗਾ ਬਟ ਮੁੱਢਲੇ ਤੌਰ ਤੇ ਇਹੀ ਲੱਗਦਾ ਹੈ ਕਿ ਇਹ ਸ਼ਾਇਦ ਅ ਜਿਹੜੇ ਥੋੜੇ ਜੇ ਦਿਮਾਗੀ ਤੌਰ ਤੋਂ ਉਦਾਂ ਦੇ ਬੰਦੇ ਹੁੰਦੇ ਆ ਉਹੀ ਇਦਾਂ ਦੀ ਚੀਜ਼ਾਂ ਨੂੰ ਅੰਜਾਮ ਦੇ ਸਕਦੇ ਆ। बाल तक काट देता था बाल भी मेरे परिवारों तो ने इस इस बात की उन्होंने तो कहा लड़कियों के बाल तक काट इसने और इसे मारता पीटता भी था इनको और गलत काम भी करता था काम करवाता भी था लोगों को ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਏਗਾ ਜੀ ਮੁੱਢਲੇ ਤੌਰ ਤੇ ਜਾਣਕਾਰੀਆਂ ਜਿਹੜੀਆਂ ਆ ਰਹੀਆਂ ਉਹੀ ਹੈ ਕਿ ਲੜਕੀਆਂ ਨੂੰ ਇਹ ਲੜਕੀਆਂ ਤੋਂ ਇਹ ਕੰਮ ਕਰਵਾਉਂਦਾ ਸੀਗਾ ਉਹਦਾ ਤੋਂ ਘਰ ਦੇ ਕੰਮ ਸਫਾਈ ਬਾਕੀ ਸਾਰੀਆਂ ਚੀਜ਼ਾਂ ਕਰਵਾਉਂਦਾ ਸੀਗਾ ਤੇ ਉਹਨਾਂ ਨਾਲ ਫਿਜ਼ੀਕਲ ਅਸਾਲਟ ਤੇ ਸੈਕਸ਼ੂਅਲ ਅਸਾਲਟ ਵੀ ਕਰਦਾ ਸੀ ਬਿਲਕੁਲ ਖੁਦ ਹੀ ਲੇਬਰ ਜੌਬ ਵੀ ਕਰਦਾ ਜੀ ਇੱਥੇ ਜਦੋਂ ਜਲੰਧਰ ਸੀਗਾ ਉੱਥੇ ਕਿਤੇ ਪਸ਼ੂਆਂ ਦੇ ਲੱਗਿਆ ਹੋਇਆ ਸੀਗਾ

ਇੱਥੇ ਜਲੰਧਰ ਆ ਕੇ ਰੱਖੀ ਹੋਈ ਸੀ ਫਿਰ ਇਹ ਇੱਕ ਇੱਥੇ ਵਾਰਦਤ ਕਰਕੇ ਜਿਹੜਾ ਵਾ ਥੋੜੇ ਦਿਨਾਂ ਵਾਸਤੇ ਰਾਮਾ ਮੰਡੀ ਦੇ ਵਿੱਚ ਇੱਕ ਕਮਰਾ ਲੈ ਕੇ ਜਿਹੜਾ ਵਾ ਗਾਇਬ ਹੋ ਗਿਆ ਉੱਥੇ ਵੀ ਬਹੁਤ ਥੋੜੇ ਟਾਈਮ ਲਈ ਇਹ ਰਿਆ ਕੋਈ ਇਹ ਸੈਲਫੋਨ ਨਹੀਂ অপারেਟ ਕਰਦਾ ਕੋਈ ਇਹ ਵੀ ਕਿਸੇ ਨਾਲ ਇਹਦੀ ਜਾਣ ਪਛਾਣ ਨਹੀਂ ਕੋਈ ਇਹਦੀ ਰਿਸ਼ਤੇਦਾਰੀ ਨਹੀਂ ਤੇ ਇਹ ਉਸ ਤੋਂ ਬਾਅਦ ਥੋੜੇ ਦਿਨ ਉੱਥੇ ਰਹਿ ਕੇ ਫਿਰ ਕਪੂਰਥਲੇ ਚਲਾ ਗਿਆ ਤਾਂ ਇਹਨੂੰ ਟਰੈਕ ਕਰਨ ਦੇ ਵਿੱਚ ਮੁਸ਼ਕਲਾਂ ਸੀਗੀਆਂ ਬਟ ਫਿਰ ਵੀ ਸਾਡੀ ਟੀਮ ਕਨਸਟੈਂਟਲੀ ਜਿਹੜੀ ਹੈ ਕੈਮਰਾਸ ਦੇਖਦੀ ਰਹੀ ਅਸੀਂ ਰਾਮਾ ਮੰਡੀ ਦੇ ਤਿੰਨ ਨਾਲ ਮਿਲ ਕੇ ਇੱਕ ਇੱਕ ਦਿਨ ਦੇ ਵਿੱਚ 40 40 50 50 ਕਿਲੋਮੀਟਰ ਦੀ ਕੈਮਰਾ ਦੀ ਬੈਕ ਟ੍ਰੈਕਿੰਗ ਕੀਤੀ ਤੇ ਉਹਨਾਂ ਨੂੰ ਫੋਲੋ ਕਰਦੇ ਕਰਦੇ ਉਹ ਟ੍ਰੇਲ ਨੂੰ ਬੈਕਵਰਡ ਲੈ ਜਾਂਦੇ ਲੈ ਜਾਂਦੇ ਅਸੀਂ ਫਾਈਨਲੀ ਇਹਨੂੰ ਨੈਪ ਕਰਨ ਚ कामयाब ਹੋ ਗਏ ਜੇ ਬੈਕ ਕਿ ਕੁੜੀ ਨੂੰ ਪਹਿਲਾਂ ਲੈ ਕੇ ਆਏ ਸੀ ਦੋ ਸੀ ਤਿੰਨ ਕੁੜੀਆਂ ਨੂੰ ਨਾਲ ਲੈ ਆਇਆ ਸੀ ਜਾਂ ਛੱਡ ਦਿੰਦਾ ਸੀ ਜਾਂ ਰੁਕਾ ਦਿੰਦਾ ਸੀ ਜਦੋਂ ਇਹ ਰਿਕਵਰ ਅਰੈਸਟ ਹੋਇਆ ਵਾ ਉਹ ਤੋਂ ਤਿੰਨੋ ਕੁੜੀਆਂ ਦੇ ਨਾਲ ਸੀ ਅਸੀਂ ਇਹ ਬਤਾ ਦਿੱਤੀ ਕਬੂਤਨਾਂ ਵਿੱਚ ਕੌਣ ਸੀ ਜਗ੍ਹਾ ਸੀ ਇਸੇ ਬ੍ਰਾਮਣ ਕੀਤਾ ਗਿਆ ਲੜਕੀਆਂ ਕੋਲ ਇਸੇ ਕਾਰਨ ਹੇ ਕਪੂਰ ਸਿਟੀ ਪੁਲਿਸ ਸਟੇਸ਼ਨ ਵਾਲਿਆਂ ਨੇ ਸਾਨੂੰ ਅਸਿਸਟ ਕੀਤਾ ਜੀ ਉਹਦੇ ਵਿੱਚ ਜਲੰਧਰ ਕਪੂਰ ਦਾ ਜੁਆਇੰਟ ਜੁਆਇੰਟ ਆਪਰੇਸ਼ਨ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਰਿਹਾ ਉਹਨਾਂ ਨੇ ਫਿਰ ਸਾਡੀ ਵੀ ਇੰਟੀਮੇਸ਼ਨ ਸਾਰੇ ਕੰਟਰੋਲ ਰੂਮਸ ਨੂੰ ਸਾਰੇ ਪੁਲਿਸ ਸਟੇਸ਼ਨਸ ਨੂੰ ਅਸੀਂ ਇਹਦੀ ਇਨਫੋਰਮੇਸ਼ਨ ਦਿੱਤੀ ਹੋਈ ਸੀ ਤੇ ਜਿੱਦਾਂ ਹੀ ਉਹਨਾਂ ਦੇ ਧਿਆਨ 'ਚ ਇਹ ਮਸਲਾ ਆਇਆ ਤੇ ਉਹਨਾਂ ਨੇ ਇਮੀਡੀਏਟਲੀ ਸਾਡੇ ਨਾਲ ਰਾਬਤਾ ਕੀਤਾ ਤੇ ਅਸੀਂ ਇੱਕ ਜੁਆਇੰਟ ਆਪਰੇਸ਼ਨ ਕਰਦੇ ਹਾਂ ਸਿਟੀ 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 ਪੁਲਿਸ ਸਟੇਸ਼ਨ ਦੇ ਏਰੀਆ 'ਚ ਕੀ ਨਾਮ ਹੈ ਜੀ ਆਪ ਦਾ ਦਿਲੀਪ ਪਾਸਵਾਨ ਸਾਹਿਬ क्या हुआ था दिलीप जी आपकी बेटियों को फोन ले गया था और कैसे पता चल पाया सर हम उस दिन हम काम पर चले गए थे मेरे घर, घर में ही थे उसके बाद वो हमारे घर वाली वो तकरीबन ग्यारह आए ग्यारह बच्चे को तो समोसा भी तो दो था उस लेके आए थे खिलाए थे पिलाए थे उसके बाद मेरे घर वाली को पूछा तो घर वाली मना कर दिया बच्चे भी को मना कर दिया नहीं जाना है हमारे घर वाली बाथरूम गए नहाने के लिए उसके बाद वो मेरे लड़की को कुछ खिला के ग्यारह पैंतालीस में लेके चले गए थे कितनी लड़किया मेरी तीन लड़की है सर कितनी लड़कियों को लेके? एक हमारी लड़की थी सर एक उसके साथ में एक लड़की और थी सर अच्छा तो ये कितने पहले की घटना कितने दिन ये बारह फरवरी की घटना है सर तो कैसे फिर पता चला इसका आरोपी का कि कैसे ये बच्चियों को लेके गया क्या करवाया इसने सर लेके गया है यहाँ से हम लोग दो तो महीने से ढूंढ रहे थे हम लोग को तो कुछ पता नहीं लगा उसके बाद छह फर अप्रैल को एकता नगर से एक लड़की पायल नाम की लड़की को लेकर उठा के लेके चला गया वहां से उस उसकी लड़की का साल प्लस था सर उसके बाद हम से उसको भी ढूंढने की कोशिश बहुत कोशिश की उसका फादर भी बहुत कोशिश किया ढूंढने के लिए पेपर में अखबार में न्यूज में हर जगह डलवाए थे सर उसके बाद हम लोग परेशान हो गए पंद्रह सोलह दिन ढूंढते रहे सर कुछ पता नहीं लगा उसके बाद उसके बाद सर लड़की पायल नाम की लड़की है उसने खुद फोन किया अपने पापा को अच्छा तो वो पायल ना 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 क्या वो भी प्रवासी है या फिर प्रवासी ना? है वो भी सर अच्छा तो ये लड़कियों से करवाता क्या था वहां पे सर हमको तो ये नहीं पता बच्चे बोल रहे थे कभी जिम्मेदार क्षेत्र में काम कराता था तो कभी मारता था कभी वहां ले जाता 10 दिन के बाद वहां कभी चेंज करता रहता था सर तो इसका पता कैसे चल पाया इससे पता सर हमको तो पता नहीं चला उसका पायल नाम के लड़की जो फोन किया था उस तभी हमको पता चला सर उसके बाद तो पुलिस के साथ किया। पुलिस के हाँ सर पुलिस वाले ने हम लोग को फिर फोन किया तो फिर हम लोग थाने में आए सर पहले शिकायत दर्ज करवाई थी हाँ शिकायत दर्ज करवाए थे तो फिर पुलिस ने कब पकड़ाई सर ओपी को इस ओपी को, को संडे वाले एक दिन में पकड़ा था सर तो कितनी लड़कियाँ बरामद हुई तीन लड़की बरामद हुई सर